ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਿਸਾਨ ਵੀਰੋ, ਇਸ ਵੀਡੀਓ 'ਚ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਆ, ਜਾਣਕਾਰੀ ਸਾਂਝੀ ਕਰਨੀ ਆ, ਉਹ ਹੈਗਾ ਕਿ ਝੋਨੇ ਦੀ ਲਵਾਈ ਵਾਸਤੇ ਕਿਹੜੇ ਦਿਨ ਵਧੀਆ ਨੇ ਕਿ ਆਪਾਂ ਸੀਮਿਤ ਖਰਚੇ ਦੇ ਵਿੱਚ ਚੰਗਾ ਝਾੜ ਲੈ ਸਕੀਏ। ਜਿਵੇਂ ਆਪਾਂ ਕਣਕ ਦੀ ਬਿਜਾਈ ਦੇ ਵਿੱਚ ਇੱਕ ਟਾਈਮ ਪੀਰੀਅਡ ਮੰਨਦੇ ਹਾਂ ਕਿ ਤੁਹਾਡੇ ਨਾਲ ਮੈਂ ਜਾਣਕਾਰੀ ਵੀ ਸਾਂਝੀ ਕਰਦਾ ਹੁੰਦਾ ਕਿ ਵਿੰਡੋ ਜਿਹੜੀ ਹੈਗੀ ਹੈ 5 ਨਵੰਬਰ ਤੋਂ ਲੈ ਕੇ 20-25 ਨਵੰਬਰ ਤੱਕ, 5 ਤੋਂ 20-25 ਨਵੰਬਰ ਵਾਲਾ ਜਿਹੜਾ ਟਾਈਮ ਪੀਰੀਅਡ ਆ, ਉਹਦੇ ਵਿੱਚ ਵੀ ਅੱਗੇ ਜਾ ਕੇ ਜਿਹੜਾ ਹੈਗਾ 5 ਤੋਂ 15 ਨਵੰਬਰ ਵਾਲਾ ਬੈਸਟ ਹੁੰਦਾ, 20 ਨਵੰਬਰ, 25 ਨਵੰਬਰ ਤਾਈਂ ਇਹਨਾਂ ਸਮੇਂ ਦੇ ਵਿੱਚ ਜਿਹੜੀ ਕਣਕ ਦੀ ਬਿਜਾਈ ਹੁੰਦੀ, ਉਹਦਾ ਝਾੜ ਚੰਗਾ ਰਹਿੰਦਾ, ਮੌਸਮ ਦਾ ਜਿਹੜਾ ਚੰਗਾ ਇਫੈਕਟ ਲੈਣ ਵਾਸਤੇ। ਤਾਂ ਉਵੇਂ ਝੋਨੇ ਦੇ ਵਿੱਚ ਹੁੰਦਾ। ਫਸਲ ਦੀ ਬਿਜਾਈ ਜਾਂ ਜਿਵੇਂ ਝੋਨੇ ਦੀ ਲਵਾਈ ਵਾਸਤੇ ਆਪਾਂ ਫੈਕਟਰ ਮੇਨ ਕਿਹੜੇ ਕਿਹੜੇ ਦੇਖਣੇ ਹੁੰਦੇ ਆ, ਉਹਦੇ ਵਿੱਚ ਹੁੰਦਾ ਸਭ ਤੋਂ ਜ਼ਰੂਰੀ ਤਾਂ ਹੁੰਦਾ ਕਿ ਆਪਾਂ ਜਿਹੜੀ ਕਿਸਮ ਦੀ ਚੋਣ ਕਰਦੇ ਹਾਂ ਕਿ ਉਹ ਕਿੰਨਾ ਸਮਾਂ ਲੈਂਦੀ ਆ। ਦੂਸਰੇ ਨੰਬਰ 'ਤੇ ਆਪਣੇ ਕੋਲੇ ਪਾਣੀ ਦੀ ਅਵੇਲੇਬਿਲਟੀ ਝੋਨੇ ਵਾਸਤੇ, ਉਹ ਆਪਣੇ ਕੋਲੇ ਅਵੇਲੇਬਲ ਹੈਗਾ, ਲਾਈਟ ਦਾ ਵੀ ਪ੍ਰਬੰਧ ਪੂਰਾ ਹੈਗਾ, ਨਹਿਰੀ ਪਾਣੀ ਵੀ ਕਿਸਾਨ ਵੀਰਾਂ ਕੋਲੇ ਹੁੰਦਾ। ਫਿਰ ਆਪਾਂ ਦੇਖਣਾ ਲੇਬਰ, ਵੀ ਸਾਡੇ ਕੋਲੇ ਪ੍ਰੋਪਰ ਲੇਬਰ ਹੈਗੀ ਆ, ਲੇਬਰ ਦੀ ਅਵੇਲੇਬਿਲਟੀ। ਫਿਰ ਆਪਾਂ ਦੇਖਣਾ ਹੁੰਦਾ ਮੌਸਮ, ਕਿ ਝੋਨਾ ਆਪਾਂ ਲਵਾਈ ਕਰੀਏ ਅਤੇ ਨਾਲ ਥੋੜ੍ਹਾ ਬਹੁਤਾ ਕਦੇ ਜੇ ਮੀਂਹ ਪੈ ਜਾਵੇ ਤਾਂ ਝੋਨਾ ਬੜਾ ਸੋਹਣਾ ਚੱਲ ਪੈਂਦਾ ਨਾਲ ਦੀ ਨਾਲ, ਅਤੇ ਜੇ ਝੋਨੇ ਦੀ ਲਵਾਈ ਤੋਂ ਬਾਅਦ ਮਹੀਨਾ ਮਹੀਨਾ ਮੀਂਹ ਨਾ ਪਵੇ ਤਾਂ ਫਿਰ ਉਹਦੇ ਵਿੱਚ ਆਪਣਾ ਫਾਲਤੂ ਖਰਚਾ ਵੀ ਵਧਣ ਦੇ ਆਸਾਰ ਰਹਿੰਦੇ ਆ ਅਤੇ ਫਸਲ ਆ ਜਿਹੜੀ ਉਹ ਥੋੜ੍ਹੀ ਜਿਹੀ ਪਿੱਛੇ ਰਹਿ ਜਾਂਦੀ ਝਾੜ ਦੇ ਵਿੱਚ। ਅਤੇ ਅੱਗੇ ਆ ਗਿਆ ਬਿਮਾਰੀ ਅਤੇ ਕੀੜੇ ਮਕੌੜੇ ਦਾ ਜੀਵਨ ਚੱਕਰ, ਪੈਸਟ ਅਤੇ ਡਿਜ਼ੀਜ਼ ਸਾਈਕਲ, ਕਿ ਆਪਾਂ ਉਹਦੀ ਐਡਜਸਟਮੈਂਟ ਜਿਹੜੀ ਫਸਲ ਦੀ ਬਿਜਾਈ ਜਾਂ ਲਵਾਈ ਇਸ ਹਿਸਾਬ ਨਾਲ ਕਰੀਏ ਕਿ ਉਹ ਜਿਹੜਾ ਹੈਗਾ ਉਹਦਾ ਸ਼ੁਰੂਆਤੀ ਗਰੋਥ ਹੈ, ਵਾਧਾ ਹੈ, ਉਹਦੇ ਵਿੱਚ ਜਿਹੜਾ ਕਿਸੇ ਬਿਮਾਰੀ ਕੀੜੇ ਮਕੌੜੇ ਦਾ ਜ਼ਿਆਦਾ ਅਟੈਕ ਨਾ ਹੋਵੇ ਜਾਂ ਮਗਰੋਂ ਆ ਕੇ ਕਿਸੇ ਕਿਸਮ ਦੀ ਸਮੱਸਿਆ ਨਾ ਹੋਵੇ, ਉਹਦੇ ਟਾਈਮਿੰਗ ਇਸ ਹਿਸਾਬ ਨਾਲ ਐਡਜਸਟ ਹੋਵੇ। ਇਹ ਮੋਟੇ ਮੋਟੇ ਜਿਹੜੇ ਹੈਗੇ ਆਪਾਂ ਨੁਕਤੇ ਦੇਖਦੇ ਹਾਂ। ਤਾਂ ਝੋਨੇ ਦੇ ਵਿੱਚ ਜਿਹੜੀਆਂ ਜਿਵੇਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ, PR ਕਿਸਮਾਂ ਨੇ, ਘੱਟ ਸਮੇਂ ਵਾਲੀਆਂ ਕਿਸਮਾਂ, ਜਿਹਦੇ ਵਿੱਚ PR 126 ਹੋਈ ਆ ਘੱਟ ਸਮੇਂ ਵਾਲੀ ਕਿਸਮ, ਬਾਕੀ ਤਕਰੀਬਨ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ ਉਹ 105 ਤੋਂ 110 ਦਿਨ ਦੇ ਵਿੱਚ ਲੈਂਦੀਆਂ ਨੇ ਪਨੀਰੀ ਪੱਟ ਕੇ ਖੇਤ 'ਚ ਲਾਉਣ ਤੋਂ ਬਾਅਦ ਪੱਕਣ ਦੇ ਵਿੱਚ। ਜਿਹੜੀ PR 114 ਉਹ 115 ਕੁ ਦਿਨ ਲੈਂਦੀ ਹੈ ਅਤੇ PR 122 ਹੈ ਜਿਹੜੀ ਉਹ 117-18 ਦਿਨ ਲੈ ਜਾਂਦੀ ਆ। ਇਹਨਾਂ ਨੂੰ ਛੱਡ ਕੇ ਬਾਕੀ ਸਾਰੀਆਂ 110, 111, 105, 107 ਇਹਨਾਂ ਦਿਨਾਂ ਇੰਨੇ ਕੁ ਦਿਨ ਲੈਂਦੀਆਂ ਨੇ ਪੱਕਣ ਵਾਸਤੇ।
ਤਾਂ ਇਹਨਾਂ ਦੀ ਜਿਹੜੀ ਆਪਾਂ ਲਵਾਈ ਦਾ ਟਾਈਮਿੰਗ ਹੈ, ਜੇ ਆਪਾਂ ਪਨੀਰੀ 30 ਦਿਨ 'ਚ ਤਿਆਰ ਕਰਦੇ ਹਾਂ, ਕਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਜੇ ਆਪਾਂ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਨਾ ਕਿ 20 ਮਈ ਤੋਂ ਬਾਅਦ ਪਨੀਰੀ ਬੀਜੋ, ਜੇ ਆਪਾਂ 30 ਮਈ ਨੂੰ ਪਨੀਰੀ ਬੀਜੀ ਜੀ, 2 ਜੂਨ ਨੂੰ ਜਾਂ 5 ਜੂਨ ਨੂੰ ਪਨੀਰੀ ਬੀਜੀ, ਤਾਂ ਉਹ ਵੱਢਾਂਗੇ ਕਦੋਂ ਝੋਨਾ? ਉਹੀ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਕਿ ਜੇ ਆਪਾਂ ਫਰਜ਼ ਕਰ ਲਓ 30 ਮਈ ਨੂੰ ਪਨੀਰੀ ਬੀਜਦੇ ਹਾਂ, ਤਾਂ 30 ਜੂਨ ਨੂੰ ਉਹਦੀ ਲਵਾਈ ਜਿਹੜੀ ਝੋਨੇ ਦੀ ਐਡਜਸਟਮੈਂਟ ਹੋ ਜਾਂਦੀ ਹੈ। ਜੇ ਆਪਣੇ ਕੋਲ ਜ਼ਿਆਦਾ ਰਕਬਾ, 25 ਮਈ ਨੂੰ ਪਨੀਰੀ ਬੀਜ ਲਈ, ਕੁਛ 28 29 ਨੂੰ ਬੀਜ ਲਈ, ਕੁਛ 30 ਨੂੰ ਬੀਜ ਲਈ, ਕੋਈ 1-2 ਜੂਨ ਨੂੰ ਬੀਜ ਲਈ, ਇਸ ਹਿਸਾਬ ਨਾਲ ਜਿਹੜੀ ਐਡਜਸਟਮੈਂਟ ਹੋ ਜਾਂਦੀ, ਜਾਂ 22 ਜੂਨ ਨੂੰ ਬੀਜ ਲਈ, ਤਾਂ ਮਹੀਨੇ ਬਾਅਦ ਜਦੋਂ ਪਨੀਰੀ ਲੱਗਦੀ ਹੈ, ਜਿਹੜੀ ਪਨੀਰੀ ਤੁਹਾਡੀ ਪੁੱਟ ਕੇ ਖੇਤ 'ਚ ਜੂਨ ਐਂਡ ਤੱਕ ਲੱਗ ਗਈ, ਉਹ ਤੁਸੀਂ ਜਿਹੜੀ ਅਕਤੂਬਰ ਦੇ ਪਹਿਲੇ ਪੰਦਰਵਾੜੇ ਜਿਹੜਾ ਤੁਹਾਡਾ ਝੋਨਾ ਉਹ ਪੱਕ ਜਾਣਾ। ਜਿਹੜੀ ਤੁਸੀਂ ਉਦੋਂ 5-7 ਦਿਨ ਫਰਜ਼ ਕਰ ਲਓ ਆਪਾਂ 2 ਜਾਂ 5 ਜੂਨ ਨੂੰ ਬੀਜ ਲਈ ਪਨੀਰੀ, ਉਹ ਆਪਣੀ 5 ਜੁਲਾਈ ਨੂੰ, 2 ਜੁਲਾਈ ਨੂੰ, 5 ਜੁਲਾਈ, 7 ਜੁਲਾਈ, ਜੇ ਤੁਸੀਂ 8-9 ਜੁਲਾਈ ਤੱਕ ਵੀ ਜਿਹੜੀ ਲਵਾਈ ਕਰਦੇ ਆ ਨਾ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ PR 114 ਅਤੇ 22 ਨੂੰ ਛੱਡ ਕੇ, ਇਹਨਾਂ ਦੀ 5-7 ਦਿਨ, 10 ਦਿਨ ਥੋੜ੍ਹੀ ਜਿਹੀ ਆਪਾਂ ਨੂੰ ਪਹਿਲਾਂ ਕਰਨੀ ਪੈਂਦੀ ਹੈ, ਤਾਂ ਤੁਹਾਡਾ ਜਿਹੜਾ ਅਕਤੂਬਰ ਵਾਲੇ ਦੂਜੇ ਪੰਦਰਵਾੜੇ ਦੇ ਵਿੱਚ ਝੋਨਾ ਤੁਹਾਡਾ ਪੱਕ ਜਾਣਾ। ਅਕਤੂਬਰ ਦੇ ਲਾਸਟ ਵੀਕ 'ਚ ਤੁਹਾਡਾ ਝੋਨਾ ਪੱਕ ਕੇ ਤਿਆਰ ਹੋ ਜਾਣਾ, ਵਾਢੀ ਹੋ ਜਾਣੀ ਉਹਦੀ। ਤਾਂ ਜਿਹੜਾ ਜੇ ਆਪਾਂ ਟਾਈਮ ਦੀ ਗੱਲ ਕਰੀਏ ਤਾਂ 20 ਜੂਨ ਤੋਂ 10 ਜੁਲਾਈ ਇਹ ਬੈਸਟ ਟਾਈਮ ਹੈ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਵਾਸਤੇ, ਕਿ ਜਦੋਂ ਇਹਨਾਂ ਦਿਨਾਂ 'ਚ ਤੁਸੀਂ ਲਵਾਈ ਕਰੋਗੇ ਤਾਂ ਉਮੀਦ ਰਹਿੰਦੀ ਹੈ ਕਿ ਨਾਲ ਹੀ ਥੋੜ੍ਹੇ ਸਮੇਂ ਬਾਅਦ ਮੀਂਹ, ਬਿਮਾਰੀ ਕੀੜੇ ਮਕੌੜੇ ਤੋਂ ਬਚਾਅ ਰਹਿੰਦਾ ਅਤੇ ਸੀਮਿਤ ਖਰਚੇ ਦੇ ਵਿੱਚ ਆਪਾਂ ਜ਼ਰੂਰਤ ਅਨੁਸਾਰ ਜਿਹੜੇ ਸੰਤੁਲਿਤ ਖੁਰਾਕ ਦੇ ਕੇ ਆਪਾਂ ਚੰਗਾ ਝਾੜ ਲੈ ਸਕਦੇ। ਅਤੇ ਜਿਹੜੀ ਘੱਟ ਸਮੇਂ ਵਾਲੀ ਕਿਸਮ ਆ, ਉਹ ਆਪਾਂ 15 ਜੁਲਾਈ ਤੱਕ ਵੀ ਜਿਹੜੀ PR 126 ਦੀ ਲਵਾਈ ਕਰ ਸਕਦੇ ਹਾਂ। ਬਾਸਮਤੀ ਕਿਸਮਾਂ ਤੁਹਾਨੂੰ ਪਤਾ ਕਿ ਉਹ ਆਪਾਂ ਟਰਾਂਸਪਲਾਂਟਿੰਗ ਉਹਦੀ 1 ਜੁਲਾਈ ਤੋਂ ਕਰਨੀ ਹੁੰਦੀ, ਉਹਦੀ ਪਨੀਰੀ ਵੀ 1 ਜੂਨ ਤੋਂ ਬਾਅਦ ਆਪਾਂ ਬੀਜਣੀ ਹੁੰਦੀ। ਬਾਸਮਤੀ ਦੀਆਂ ਕੋਈ ਵੀ ਕਿਸਮਾਂ ਹੈਗੀਆਂ ਨੇ। ਜਿਹੜੀ ਉਦੋਂ ਆਪਾਂ ਅਗੇਤੀ ਵੀ ਲਵਾਈ ਕਰਦੇ ਹਾਂ ਨਾ, ਉਹਦੇ ਵਿੱਚ ਇਹ ਨਹੀਂ ਹੈਗਾ ਕਿ ਆਪਾਂ ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਇੱਕ ਸਾਰਾ ਪਊ, ਜੇ ਆਪਾਂ 5-7 ਦਿਨ ਪਹਿਲਾਂ ਕਰ ਲੈਂਦੇ ਹਾਂ, 12 ਜੂਨ ਤੋਂ, 10 ਜੂਨ ਤੋਂ, 12-15 ਜੂਨ ਤੋਂ। ਪਰ ਜਿਹੜਾ 1 ਜੂਨ ਵਾਲਾ ਨਾ, 1 ਜੂਨ, 2 ਜੂਨ ਵਾਲਾ, ਜਿਵੇਂ ਇਸ ਵਾਰ ਕਿਸਾਨ ਵੀਰ ਥੋੜ੍ਹਾ ਜਿਹਾ ਜ਼ਿਆਦਾ ਕਾਹਲ ਕਰ ਰਹੇ ਆ, ਉਹ ਤੁਹਾਡਾ ਤਜਰਬਾ ਹੀ ਹੋਊਗਾ, ਉਹ ਇਸ ਵਾਰ ਆਪਾਂ ਨੂੰ ਜਿਹੜਾ ਹੈਗਾ ਪਤਾ ਲੱਗੂਗਾ ਕਿ ਉਹਦਾ ਕੀ ਬਣਦਾ, ਕਿਉਂਕਿ ਮੌਸਮ ਆ ਜਿਹੜਾ ਪਕਾ ਦਾ ਟਾਈਮ ਆ ਜਿਹੜਾ ਉਹ ਇਸ ਤਰ੍ਹਾਂ ਦੇ ਟਾਈਮਿੰਗ ਹੋਊਗੀ। ਖਾਸ ਤੌਰ 'ਤੇ ਜਿਵੇਂ ਨਸਾਰੇ ਵਾਲਾ ਕਹਿ ਲਈਏ, ਨਸਾਰੇ ਵਾਲਾ ਸਮਾਂ ਨਾ ਜਿਹੜਾ, ਉਦੋਂ ਮੌਸਮ ਫੇਵਰੇਬਲ ਹੋਣ ਦੇ ਘੱਟ ਆਸਾਰ ਹੈ, ਜਿਹਦਾ ਕਿ ਸਿੱਧਾ ਸਿੱਧਾ ਝਾੜ 'ਤੇ ਪ੍ਰਭਾਵ ਪੈਂਦਾ। ਮੈਂ ਤਾਂ ਇਹੀ ਗੁਜ਼ਾਰਿਸ਼ ਕਰੂੰਗਾ, ਬਾਕੀ ਤੁਹਾਡੀ ਮਰਜ਼ੀ ਹੈ। ਬਹੁਤ ਬਹੁਤ ਧੰਨਵਾਦ।